ਕਿ ਮੇਰੇ ਪਿਛਲੇ ਪਾਸੇ ਕਿਸਾਨ ਅਜੇ ਵੀ ਡਟੇ ਪਏ ਨੇ। ਕਿਸਾਨਾਂ ਦੀ ਗਿਣਤੀ ਬੇਸ਼ੱਕ ਕੱਲ ਨਾਲੋਂ ਘੱਟ ਹੈ, ਪਰ ਕਿਸਾਨਾਂ ਨੇ ਟਰੈਕਟਰ ਟਰਾਲੀਆਂ ਉਸੇ ਤਰੀਕੇ ਨਾਲ ਲੱਗੀਆਂ ਪਈਆਂ ਨੇ। ਆਉਣਾ ਜਾਣਾ ਕਿਸਾਨਾਂ ਦਾ ਪਹਿਲੇ ਤਰ੍ਹਾਂ ਹੀ ਲੱਗਾ ਹੋਇਆ। ਨੌਜਵਾਨ ਆ ਰਹੇ ਨੇ, ਜਾ ਰਹੇ ਨੇ। ਤਾਂ ਹੁਣ ਕਹਿੰਦੇ ਨੇ ਕਿ ਅਸੀਂ ਟਿੱਕਰੀ ਪਹਿਰਾ ਲਾਵਾਂਗੇ ਕਿ ਦੋ ਦੋ ਦਿਨ ਦੀਆਂ ਡਿਊਟੀਆਂ ਕਿਸਾਨਾਂ ਦੀਆਂ ਲਗਾ ਕੇ ਕਿ ਕਿਸਾਨ ਇਸ ਮੋਰਚੇ ਦੇ ਵਿੱਚ ਲਗਾਤਾਰ ਡਟੇ ਰਹਿਣ। ਦੂਸਰੇ ਪਾਸੇ ਦੀ ਹਾਲਾਤ ਜਿਹੜੇ ਤੁਹਾਨੂੰ ਹਰਿਆਣੇ ਵਾਲੇ ਪਾਸੇ ਦੇ ਘੱਗਰ ਦਰਿਆ ਦੇ ਉੱਪਰ ਜਿਹੜਾ ਪੱਕਾ ਨਾਕਾ ਪੁਲਿਸ ਦੇ ਵੱਲੋਂ ਵੀ ਲਾਇਆ ਗਿਆ, ਉਹ ਵੀ ਅਜੇ ਪੂਰਾ ਬਰਕਰਾਰ ਹੈਗਾ। ਜਿਸ ਤਰੀਕੇ ਨਾਲ ਕੱਲ ਤਿਆਰੀ ਕੀਤੀ ਹੋਈ ਸੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਉਸੇ ਤਰੀਕੇ ਦੇ ਨਾਲ ਪ੍ਰਸ਼ਾਸਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨਾ। ਬਾਪੂ ਜੀ ਸਾਡੇ ਨਾਲ ਨੇ, ਨਵਦੀਪ ਦੇ ਫਾਦਰ ਸਾਹਿਬ। ਸਰਦਾਰ ਸਾਹਿਬ, ਕੱਲ ਦੇ ਪੂਰੇ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕੱਲ ਇੱਕ ਨੌਜਵਾਨ ਦੀ ਮੌਤ ਵੀ ਹੋ ਜਾਂਦੀ ਹੈ ਤੇ ਅੱਜ ਦੇ ਹਾਲਾਤ ਕੀ ਨੇ?
ਇੱਕ ਦੀ ਨਹੀਂ ਹੋਈ, ਖਨੌਰੀ ਬਾਰਡਰ ਤੇ ਤਿੰਨਾਂ ਦੀ ਮੌਤ ਹੋਈ ਹੈ। ਤਿੰਨ ਮੁੰਡੇ ਮਰੇ ਨੇ ਉੱਥੇ, ਸਰਕਾਰ ਨੇ ਸਿੱਧੀ ਗੋਲੀਆਂ ਮਾਰੀਆਂ ਨੇ। ਔਰ ਹਮ ਸਰਕਾਰ ਨੂੰ ਕਹਿਣਾ ਚਾਹਾਂ ਵੀ ਇਹ ਜ਼ੁਲਮ ਮਤਲਬ ਕਦੇ ਅੰਗਰੇਜ਼ਾਂ ਦੇ ਟਾਈਮ ਵੀ ਨਹੀਂ ਹੋਇਆ, ਪਰ ਇਹ ਅੰਗਰੇਜ਼ਾਂ ਤੋਂ ਵੀ ਅੱਗੇ ਟੱਪ ਗਏ। ਪਰ ਮੈਂ ਤਾਂ ਸਾਰੇ ਸੰਗਤ ਨੂੰ ਬੇਨਤੀ ਕਰੂੰ ਵੀ ਆਪਾਂ ਨੇ ਜਾਬਤੇ ਮਾ ਰਹਿਣਾ ਆ, ਅੰਦੋਲਨ ਲੜਨਾ ਆ ਔਰ ਐਨ ਦੱਬ ਕਾ ਲੜਨਾ ਆ, ਜਿੱਤਣਾ ਵੀ ਹੈ ਆ। ਜਿਤਨੇ ਵੀ ਜਾਬਤੇ ਮਾ ਰਹਾਂਗੇ, ਸ਼ਾਂਤੀ ਤੇ ਰਹਾਂਗੇ, ਅੰਦੋਲਨ ਜਲਦੀ ਜਿੱਤਾਂਗੇ। ਔਰ ਆਪਾਂ ਨੇ ਜੇ ਮਤਲਬ ਆਪਣੀ ਮਨ ਕੀ ਕਰੀ, ਫਿਰ ਆਪਾਂ ਕਹੀਂ ਨਾ ਕਹੀਂ ਮਾਰ ਖਾ ਸਕਾਂ ਆ। ਮੈਂ ਧੰਨਵਾਦ ਕਰੂੰ ਇਨ ਨੌਜਵਾਨਾਂ ਦਾ ਜਿਨ੍ਹਾਂ ਨੇ ਕੱਲ ਮਾਰਾ ਕਹਿਣਾ ਮੰਨਿਆ ਆ ਔਰ ਸਭ ਨੇ ਆਪਣਾ ਬਚਾਓ ਕਰਿਆ ਆ। ਅਗਰ ਕੱਲ ਕਹੀਂ ਬਚਾਓ ਨਾ ਕਰਦੇ ਤਾਂ ਯੋ ਨਹੀਂ ਪਤਾ ਯਹਾਂ ਹਮਾਰੇ ਨੌਜਵਾਨਾਂ ਦਾ ਕਿਤਨਾ ਨੁਕਸਾਨ ਸਰਕਾਰ ਨੇ ਕਰ ਦੇਣਾ ਥਾ।
ਹਰਿਆਣਾ ਪੁਲਿਸ ਨੇ ਕੱਲ ਫੇਸਬੁੱਕ ਦੇ ਉੱਪਰ ਪਾਇਆ ਵੀ ਦੋ ਸਾਡੇ ਮੁਲਾਜ਼ਮ ਜ਼ਖਮੀ ਹੋਏ ਨੇ ਤੇ ਇੱਕ ਕਿਸਾਨ ਜ਼ਖਮੀ ਹੋਇਆ। ਜਿਹੜੀ ਮੌਤ ਵਾਲੀ ਅਫਵਾਹ ਹੈ, ਅਫਵਾਹਾਂ ਤੇ ਯਕੀਨ ਨਾ ਕਰੋ, ਇਹ ਹਰਿਆਣਾ
ਮੈਂ ਖਨੌਰੀ ਬਾਰਡਰ ਦੀ ਗੱਲ ਕਰਦਾ, ਮੈਂ ਉਰੇ ਦੀ ਨਹੀਂ। ਆਪਾਂ ਨੇ ਨਾ ਇਨਕਾ ਕੋਈ ਗੋਲੀ ਮਾਰੀ, ਨਾ ਇਨਕਾ ਕੋਈ ਮਾਨੇ ਡੰਡਾ ਮਾਰਿਆ। ਮਾਨੂੰ ਸਰਕਾਰ ਦਿਖਾਵਾ ਵੀਡੀਓ ਵੀ ਹਾਂ, ਥਾਰੇ ਇਸ ਯੰਤਰ ਗੈਲ ਮਾਰਾ ਮੁਲਾਜ਼ਮ ਜ਼ਖਮੀ ਹੋਇਆ ਆ, ਇਨਕੇ ਦੋ ਮੁਲਾਜ਼ਮ ਹਾਰਟ ਅਟੈਕ ਹੋਗਾ ਮਰੇ हैं यहाँ से, ठीक है। उसके अंदर हमारा कोई रोल नहीं है, वो परमात्मा की मर्जी है, ठीक है नहीं भी अगर कोई किसी बीमारी से मर गया, हार्ट अटैक होगा मर गया, ये थोड़ी ना ना किसाना के गल पै देंगे। कोई भी वीडियो सरकार दिखावा और हमारे पास इनकी कल्ली कल्ली वीडियो हुआ भी किस यंत्र गैल हमारा नौजवान जख्मी होया या किसकी आंख निकली आ और किसकी मौत हुई आ, हमारे पास उसके पुख्ता सबूत। हाँ, ये मानू एक भी सबूत दिखा दे भी हाँ माने कोई उन्होंने गोली चलाई हो, कोई पत्थर मारिया हो, कोई डंडा मारिया हो या उस पत्थर गैल कोई बंदा मरिया हो, हम उसका हरजाना भरने वास्ते भी तैयार हाँ। पर जो सरकार ने कराया और सरकार ने हरजाना भरना पड़ेगा, आज नहीं तो कल। ये ना सोच ले भी कल गोले चलाएगा इन्हें किसान पहुंचा दिए ना। मैंने खुद ਆਪਣੇ ਨੌਜਵਾਨਾਂ ਨੂੰ ਬੇਨਤੀ ਕਰੀ।